ਹੁਣ ਆਉਣੇ ਆ ਜੀ ਬਹੁਤ ਹੀ ਜ਼ਿਆਦਾ ਵਿਆਹ ਤੇ ਬਹੁਤ ਹੀ ਜ਼ਿਆਦੀਆਂ ਮੈਰਿਜਿਸ ਐਂਡ ਬਹੁਤ ਹੀ ਜ਼ਿਆਦਾ ਤੁਹਾਨੂੰ ਕਿ ਮੈਰਿਜ ਵਗੈਰਾ ਆਉਣ ਵਾਲੀਆਂ ਨੇ, ਹੈ ਨਾ। ਤੁਸੀਂ ਵਿਆਹ, ਸੋਹਣੇ ਸੋਹਣੇ ਵਿਆਹ ਦੇਖਣੇ ਨੇ ਤੇ ਤੁਹਾਨੂੰ ਪਤਾ ਹੀ ਹੈ ਕਿ ਤੁਹਾਨੂੰ ਸੋਹਣਾ ਸੋਹਣਾ ਚਿਹਰਾ ਵੀ ਚਾਹੀਦਾ ਹੈ ਇਸ ਗਲੋਇੰਗ ਜਿਹੇ ਚਿਹਰੇ ਵਾਸਤੇ, ਹੈ ਨਾ। ਤੇ ਤੁਸੀਂ ਦੇਖੋ ਜੀ ਆਪਣੀ ਆਹ ਵਾਲੀ ਵੀਡੀਓ ਨੂੰ। ਹੈਲੋ ਜੀ, ਕੈਸੇ ਹੋ ਜੀ ਤੁਸੀਂ? ਸੋ ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋ। ਮੇਰਾ ਫੇਸ ਦੇਖੋ ਜੀ ਕਿੰਨਾ ਗੋਰਾ ਗੋਰਾ ਐਂਡ ਸੋਹਣਾ ਸੋਹਣਾ ਹੈ ਤੇ ਬਿਲਕੁਲ ਪਾਣੀ ਚਾਹੀਦਾ ਹੈਗਾ, ਜ਼ਿਆਦਾ ਠੰਡਾ ਪਾਣੀ ਵੀ ਨਹੀਂ ਯੂਜ਼ ਕਰਨਾ ਹੈਗਾ, ਕਿਉਂਕਿ ਜਿਹੜੀ ਚੀਜ਼ ਮੈਂ ਪਹਿਲਾਂ ਯੂਜ਼ ਕਰਦੀ ਹਾਂ ਫਿਰ ਉਹਦਾ ਹੀ ਮੈਂ ਤੁਹਾਨੂੰ ਦੱਸਦੀ ਹੈਗੀ ਹਾਂ। ਕਲੀਨ ਕਲੀਨ ਹੈ, ਦੇਖੋ ਜੀ, ਬਿਲਕੁਲ ਕਲੀਨ ਹੈ ਨਾ। ਬਸ ਓਨਲੀ ਮੈਂ ਥੋੜ੍ਹੀ ਜਿਹੀ ਲਿਪਸਟਿਕ ਲਗਾਈ ਹੋਈ ਹੈ ਵੀ ਤੁਹਾਨੂੰ ਦਿਖਾਉਣ ਵਾਸਤੇ, ਕਿਉਂਕਿ ਵੀਡੀਓ ਬਣਾਉਣ ਵਾਸਤੇ। ਅੱਜ ਜੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹੈਗੇ ਹਾਂ ਕੁਛ ਇਹੋ ਜਿਹੀ ਨਵੀਂ ਜਿਹੀ ਚੀਜ਼ ਜਿਹੜੀ ਤੁਸੀਂ ਵੀ ਦੇਖ ਕੇ ਹੈਰਾਨ ਹੋ ਜਾਓਗੇ। ਤੇ ਇੰਨਾ ਮੇਰਾ ਫੇਸ ਜਿਹੜਾ ਸਾਫ਼ ਹੈਗਾ ਉਹ ਕਿਸ ਤਰ੍ਹਾਂ ਆ। ਤੇ ਅੱਜ ਆਪਾਂ ਕਾਫੀ ਜ਼ਿਆਦਾ ਆਇਲਿੰਗ ਕੀਤੀ ਹੋਈ ਹੈ ਵਾਲਾਂ ਨੂੰ, ਤੇ ਤੁਸੀਂ ਸੋਚਦੇ ਹੋਣੇ ਕਿ ਹਾਂ ਇੰਨਾ ਫੇਸ ਸਾਫ਼ ਕਿਸ ਤਰ੍ਹਾਂ ਆ। ਤੇ ਅੱਜ ਆਪਾਂ ਵੀ ਤੁਹਾਡੇ ਲਈ ਵੀ ਇਹ ਵੀਡੀਓ ਲੈ ਕੇ ਆਏ ਹੈਗੇ ਕਿ ਮੇਰਾ ਫੇਸ ਕਿਵੇਂ ਸਾਫ਼ ਹੋਇਆ ਤੇ ਮੈਂ ਆਪਣੇ ਫੇਸ ਦੀ ਕਿਵੇਂ ਕੇਅਰ ਕਰਦੀ ਹਾਂ। ਅੱਜ ਤੁਹਾਡੇ ਨਾਲ ਇਹ ਵੀਡੀਓ ਆਪਾਂ ਸ਼ੇਅਰ ਕਰਾਂਗੇ। ਤੁਹਾਨੂੰ ਵੀ ਲੱਗਦਾ ਨਾ ਕਿ ਮੇਰਾ ਫੇਸ ਇੱਦਾਂ ਕਿੰਨਾ ਸਾਫ਼ ਕਿਵੇਂ ਹੋ ਗਿਆ, ਤੇ ਅੱਜ ਤੁਹਾਡੇ ਨਾਲ ਆਪਾਂ ਸਾਫ਼ ਜਿਹੜੀ ਵੀਡੀਓ ਉਹ ਸ਼ੇਅਰ ਕਰਦੇ ਹੈਗੇ। ਬਿਲਕੁਲ ਆਪਾਂ ਫੇਸ ਤੇ ਕੁਛ ਨਹੀਂ ਲਗਾਇਆ ਹੈਗਾ, ਬਿਲਕੁਲ ਕੁਛ ਵੀ ਨਹੀਂ ਲਗਾਇਆ ਹੈਗਾ, ਓਨਲੀ ਇਕੱਲੀ ਲਿਪਸਟਿਕ ਲਗਾਈ। ਸਤਿ ਸ਼੍ਰੀ ਅਕਾਲ ਜੀ, welcome ਜੀ ਤੁਹਾਡਾ ਤੁਹਾਡੇ ਆਪਣੇ YouTube channel Dhaliwal family vlog ਵਿੱਚ। ਕਿਵੇਂ ਹੋ ਜੀ ਤੁਸੀਂ? ਸੋ ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਦੇਖੋ ਜੀ ਮੇਰੀ ਵੀਡੀਓ, ਤੇ ਇਹ ਵੀਡੀਓ ਜਿਸ ਜਿਸ ਤਰ੍ਹਾਂ ਮੈਂ ਸਟੈਪ ਕਰਾਂਗੀ ਤੇ ਉਸ ਤਰ੍ਹਾਂ ਉਸ ਤਰ੍ਹਾਂ ਹੀ ਤੁਸੀਂ ਕਰਨੇ ਹੈਗੇ ਆ। ਤੇ ਸਭ ਤੋਂ ਪਹਿਲਾਂ ਜੀ ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ, ਆਪਾਂ ਦੋ ਚੀਜ਼ਾਂ ਦੇ ਨਾਲ ਆਪਣਾ ਜਿਹੜਾ ਫੇਸ ਤੇ ਛਾਈਆਂ, ਰਿੰਕਲਸ, ਪਿਗਮੈਂਟੇਸ਼ਨ ਐਂਡ ਜਿਹੜੇ ਐਕਨੇ ਹੋ ਜਾਂਦੇ ਹੈਗੇ ਨੇ, ਹੈ ਨਾ, ਆਪਣੇ ਫੇਸ ਤੇ, ਤੇ ਉਹਨਾਂ ਲਈ ਆਪਾਂ ਇੱਕ ਟਰੀਟਮੈਂਟ ਤੁਹਾਡੇ ਲਈ ਲੈ ਕੇ ਆਏ ਹੈਗੇ ਹਾਂ। ਤੇ ਬਹੁਤ ਹੀ ਜ਼ਿਆਦਾ ਵਧੀਆ ਹੈਗਾ ਹੈ ਤੇ 100% ਮੈਨੂੰ 7 ਸਾਲ ਹੋ ਗਏ ਨੇ ਯੂਜ਼ ਕਰਦੀ ਨੂੰ, ਤੇ ਅੱਜ ਮੈਂ ਕਿਹਾ ਕਿ ਤੁਹਾਡੇ ਨਾਲ ਵੀ ਆਪਾਂ ਸ਼ੇਅਰ ਕਰਦੇ ਹੈਗੇ ਹਾਂ। ਤੇ ਕਿਉਂਕਿ ਕਈ ਭੈਣਾਂ ਨੇ ਮੈਨੂੰ, ਭੈਣਾਂ ਪੁੱਛਦੀਆਂ ਨੇ ਕਿ ਹਾਂ ਕਿ ਤੁਸੀਂ ਕੀ ਯੂਜ਼ ਕਰਦੇ ਹੈਗੇ ਆਪਣੇ ਫੇਸ ਤੇ, ਕਿ ਤੁਸੀਂ ਕੀ ਵਰਤਦੇ ਆ, ਤੁਹਾਡੇ ਇੰਨੀਆਂ ਜ਼ਿਆਦਾ ਛਾਈਆਂ ਸੀਗੀਆਂ, ਉਹ ਕਿਸ ਤਰ੍ਹਾਂ ਉੱਡ ਗਈਆਂ, ਕਿਵੇਂ ਉੱਡ ਗਈਆਂ, ਹੈ ਨਾ। ਤੇ ਸਾਰਿਆਂ ਨੂੰ ਮੈਂ ਇਕੱਲੇ ਇਕੱਲੇ ਨੂੰ ਜਵਾਬ ਤਾਂ ਨਹੀਂ ਦੇ ਸਕਦੀ, ਇਸ ਕਰਕੇ ਆਪਾਂ ਸੋਚਿਆ ਕਿ ਕਿਉਂ ਨਾ ਆਪਾਂ ਇੱਕ ਛੋਟੀ ਜਿਹੀ ਵੀਡੀਓ ਤੁਹਾਡੇ ਲਈ ਤਿਆਰ ਕਰਦੇ ਹਾਂ, ਤੇ ਉਸ ਵੀਡੀਓ ਦੇ ਮਾਧਿਅਮ ਰਾਹੀਂ ਤੁਸੀਂ ਜਾਣ ਸਕਦੇ ਹੋਗੇ ਕਿ ਮੇਰੀਆਂ ਫੇਸ ਦੀਆਂ ਰਿੰਕਲਸ ਕਿਵੇਂ ਗਾਇਬ ਹੋਈਆਂ ਤੇ ਮੇਰੇ ਫੇਸ ਜਿਹੜਾ ਹੈਗਾ ਉਹ ਕਿਵੇਂ ਸਾਫ਼ ਹੋਇਆ ਤੇ ਮੇਰੇ ਫੇਸ ਤੇ ਜਿਹੜਾ ਕਾਲਾਪਨ ਸੀਗਾ ਉਹ ਕਿਵੇਂ ਦੂਰ ਹੋਇਆ। ਠੀਕ ਆ ਜੀ, ਤੇ ਤੁਸੀਂ ਜੁੜੇ ਰਹੋ ਆਪਣੀ ਵੀਡੀਓ ਦੇ ਨਾਲ, ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਤੇ ਜਿਹੜੇ ਚੈਨਲ ਤੇ ਫਸਟ ਟਾਈਮ ਆਉਂਦੇ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਠੀਕ ਆ ਜੀ, ਓਕੇ। ਤੇ ਆਪਾਂ ਲੈ ਕੇ ਆਏ ਹਾਂ ਦੋ ਚੀਜ਼ਾਂ ਤੁਹਾਡੇ ਲਈ ਜੋ ਕਿ ਬਹੁਤ ਹੀ ਜ਼ਿਆਦਾ ਫੇਮਸ, ਬਹੁਤ ਹੀ ਜ਼ਿਆਦਾ ਵਧੀਆ ਤੇ ਬਹੁਤ ਹੀ ਜ਼ਿਆਦਾ ਫੇਸ ਜਿਹੜਾ ਹੈਗਾ ਆਪਣਾ ਬਿਲਕੁਲ 100% ਕਲੀਨ ਕਰਨ ਵਾਲੀ। ਠੀਕ ਆ ਜੀ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਇਹ ਹੈਗਾ ਜੀ ਐਵਰੀਵੁੱਡ ਦਾ ਸਕਰਬ। ਇਹ ਮੈਨੂੰ 7 ਤੋਂ 8 ਸਾਲ ਹੋ ਗਏ ਨੇ ਯੂਜ਼ ਕਰਦੀ ਨੂੰ। ਤੇ ਨਾਲ ਹੈਗੀ ਹੈ ਜੀ ਇੱਕ ਇਹ ਵਾਲੀ ਚੀਜ਼। ਬਸ ਦੋ ਚੀਜ਼ਾਂ ਦੇ ਨਾਲ ਤੁਹਾਡਾ ਫੇਸ ਜਿਹੜਾ ਹੈਗਾ ਬਿਲਕੁਲ ਕਲੀਨ ਐਂਡ ਕਲੀਅਰ ਹੋ ਜਾਊਗਾ। ਠੀਕ ਆ, ਤੇ ਤੁਸੀਂ ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਸਟੈਪ ਮੈਂ ਕਰਾਂਗੀ, ਉਸ ਤਰ੍ਹਾਂ ਉਸ ਤਰ੍ਹਾਂ ਤੁਸੀਂ ਸਟੈਪ ਕਰਨੇ ਹੈਗੇ ਨੇ। ਤੇ ਜਿਹੜੀਆਂ ਭੈਣਾਂ ਸੋਚਦੀਆਂ ਨੇ ਕਿ ਸਾਡੀ ਇੰਨੀ ਏਜ ਹੋ ਗਈ ਆ, ਸਾਡੀ ਏਜ ਦੇ ਹਿਸਾਬ ਨਾਲ ਸ਼ਾਇਦ ਸਾਡੇ ਫੇਸ ਤੇ ਰਿੰਕਲਸ ਆ ਗਏ ਨੇ, ਏਜ ਦੇ ਹਿਸਾਬ ਨਾਲ ਤਾਂ ਰਿੰਕਲਸ ਆਉਂਦੀਆਂ ਨੇ, ਬਟ ਉਹਨਾਂ ਨੂੰ ਨਾ ਲੈ ਕੇ ਆਉਣਾ ਇਹ ਆਪਣੇ ਹੀ ਵੀ ਆਪਣੇ ਆਪ ਦੇ ਵਿੱਚ ਇੱਕ ਕੀ ਕਲਾ ਹੈਗੀ ਆ ਕਿ ਜਿਸ ਤਰ੍ਹਾਂ ਤੁਸੀਂ ਆਪਣੇ ਫੇਸ ਦੀ ਜਿਹੜੀ ਹੈਗੀ ਕੇਅਰ ਵੱਧ ਤੋਂ ਵੱਧ ਕਰ ਸਕਦੇ ਹੈਗੇ ਆ। ਜੇ ਤੁਹਾਡੇ ਕੋਲੋਂ ਕੇਅਰ ਨਹੀਂ ਵੀ ਹੁੰਦੀ ਹੈਗੀ ਤਾਂ ਤੁਸੀਂ ਹਫਤੇ ਦੇ ਵਿੱਚ ਇਸ ਨੂੰ ਦੋ ਵਾਰੀ ਯੂਜ਼ ਕਰ ਸਕਦੇ ਹੈਗੇ ਆ। ਜਿਸ ਤਰ੍ਹਾਂ ਲਾ ਲਓ ਕਿ ਤੁਸੀਂ ਸੋਮਵਾਰ ਯੂਜ਼ ਕੀਤਾ ਹੈਗਾ ਤੇ ਇਸ ਨੂੰ ਵੀਰਵਾਰ ਤੁਸੀਂ ਯੂਜ਼ ਕਰ ਸਕਦੇ ਹੈਗੇ ਆ। ਤੇ ਤੁਹਾਡੇ ਫੇਸ ਤੇ ਦੇਖਿਓ ਕਿ ਤੁਹਾਡਾ ਫੇਸ ਦੇ ਐਕਨੇ ਜਿਹੜੀਆਂ ਹੈਗੀਆਂ ਨੇ ਐਂਡ ਫੇਸ ਤੇ ਰਿੰਕਲਸ ਨੇ ਜਾਂ ਜਿਸ ਤਰ੍ਹਾਂ ਵੀ ਛਾਈਆਂ, ਪਿਗਮੈਂਟੇਸ਼ਨ ਵਗੈਰਾ ਹੈਗੀ ਆ, ਤੇ ਸਾਰਾ ਕੁਛ ਜਿਹੜਾ ਹੈਗਾ ਉਹ ਇਸ ਦੇ ਨਾਲ ਗਾਇਬ ਹੋ ਜਾਊਗਾ। ਤੇ ਤੁਸੀਂ ਦੇਖਿਓ ਜੀ ਕਿੰਨਾ ਵਧੀਆ ਇਸ ਦਾ ਰਿਜ਼ਲਟ ਹੈਗਾ, ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਹੈਗਾ ਇਸ ਦਾ। ਤੇ ਤੁਸੀਂ ਇੱਕ ਵਾਰੀ ਯੂਜ਼ ਕਰਨਾ ਸ਼ੁਰੂ ਕਰ ਦਿੱਤਾ ਤੇ ਤੁਸੀਂ ਬਾਰ-ਬਾਰ ਹੀ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਯੂਜ਼ ਕਰ ਸਕਦੇ ਹੈਗੇ। ਇਹ ਕਿਸੇ ਵੀ ਦੁਕਾਨ ਤੋਂ ਮਿਲ ਜਾਊਗਾ ਤੁਹਾਨੂੰ, ਕਿਸੇ ਵੀ ਦੁਕਾਨ ਤੋਂ ਮਿਲ ਜਾਂਦਾ ਹੈਗਾ ਆ, ਜਿੱਥੋਂ ਮਰਜ਼ੀ ਤੁਸੀਂ ਇਹ ਲੈ ਸਕਦੇ ਹੈਗੇ ਆ। ਤੇ ਜਿਹੜੇ ਮੈਡੀਕਲ ਸਟੋਰ ਤੋਂ ਵੀ ਤੁਸੀਂ ਲੈ ਸਕਦੇ ਇਸ ਨੂੰ। ਇਹ ਜ਼ਿਆਦਾਤਰ ਮੈਡੀਕਲ ਸਟੋਰ ਤੋਂ ਮਿਲਦੀ ਹੈਗੀ ਤੇ ਆਮ ਸ਼ੋਪ, ਕਰਿਆਨੇ ਦੀ ਸ਼ੋਪ ਤੋਂ ਵੀ ਆਪਾਂ ਨੂੰ ਗਲੇਸਰੀਨ ਜਿਹੜੀ ਹੈਗੀ ਆ ਮਿਲ ਜਾਂਦੀ ਹੈਗੀ ਆ। ਤੇ ਅੱਜ ਆਪਾਂ ਤੁਹਾਨੂੰ ਕਰਕੇ ਦਿਖਾਉਂਦੇ ਇਹਨਾਂ ਦੋ ਚੀਜ਼ਾਂ ਦੇ ਨਾਲ ਫੇਸ ਆਪਣੇ ਤੇ ਜਾਦੂ। ਠੀਕ ਹੈ ਜੀ, ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਲਓ ਜੀ, ਇੱਕ ਲੈਣਾ ਹੈਗਾ ਜੀ ਆਪਾਂ ਪਾਣੀ, ਪਾਣੀ ਵਾਲਾ ਟੱਬ। ਠੀਕ ਆ, ਤੇ ਇਹਦੇ ਵਿੱਚ ਕੋਸਾ ਜਿਹਾ ਪਾਣੀ ਚਾਹੀਦਾ ਹੈਗਾ ਆਪਾਂ ਨੂੰ, ਜ਼ਿਆਦਾ ਜਿਹੜਾ ਪਾਣੀ ਆ ਗਰਮ ਨਹੀਂ ਚਾਹੀਦਾ ਹੈਗਾ, ਕਿਉਂਕਿ ਠੰਡੀ ਦਾ ਮੌਸਮ ਹੈ ਤੇ ਠੰਡ ਦੇ ਮੌਸਮ ਦੇ ਵਿੱਚ ਆਪਾਂ ਨੂੰ ਗਰਮ ਪਾਣੀ ਨਹੀਂ ਚਾਹੀਦਾ ਹੈਗਾ, ਬਿਲਕੁਲ ਕੋਸਾ ਜਿਹਾ ਪਾਣੀ ਚਾਹੀਦਾ ਹੈਗਾ, ਜ਼ਿਆਦਾ ਠੰਡਾ ਪਾਣੀ ਵੀ ਨਹੀਂ ਯੂਜ਼ ਕਰਨਾ ਹੈਗਾ ਆਪਾਂ। ਇੱਕ ਚਾਹੀਦੀ ਹੈਗੀ ਆ ਜੀ ਆਪਾਂ ਨੂੰ ਗਲੇਸਰੀਨ ਐਂਡ ਇੱਕ ਚਾਹੀਦਾ ਹੈਗਾ ਐਵਰੀਵੁੱਡ ਦਾ ਆਪਾਂ ਨੂੰ ਸਕਰਬ। ਠੀਕ ਹੈ ਜੀ, ਤੇ ਤੁਸੀਂ ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਤੇ ਜਿਹੜੇ ਵੀ ਚੈਨਲ ਆਪਣੇ ਤੇ ਫਸਟ ਟਾਈਮ ਆਉਂਦੇ ਨੇ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਥੋੜਾ ਜਿਹਾ ਲੈਣਾ ਹੈਗਾ ਜੀ ਆਪਾਂ ਪਾਣੀ।
ਪਾਣੀ ਦੇ ਨਾਲ ਇਸ ਤਰ੍ਹਾਂ ਆਪਣੇ ਫੇਸ ਤੇ ਕਰਨਾ ਹੈਗਾ ਹੈ ਤੁਸੀਂ। ਕਿਉਂਕਿ ਜਿਹੜੀ ਚੀਜ਼ ਮੈਂ ਪਹਿਲਾਂ ਯੂਜ਼ ਕਰਦੀ ਹਾਂ, ਫਿਰ ਉਹਦਾ ਹੀ ਮੈਂ ਤੁਹਾਨੂੰ ਦੱਸਦੀ ਹੈਗੀ ਹਾਂ। ਦੂਸਰੇ ਨੰਬਰ ਤੇ ਲੈਣੀ ਹੈਗੀ ਜੀ ਆਪਾਂ ਗਲੇਸਰੀਨ। ਇਹ ਵੀ ਤੁਸੀਂ ਇੱਕ ਚਮਚ ਦੇ ਹਿਸਾਬ ਨਾਲ ਲੈ ਸਕਦੇ ਹੈਗੇ। ਗਲੈਸਰੀਨ ਦੇ ਨਾਲ ਤੁਹਾਡੇ ਫੇਸ ਤੇ ਜਿਸ ਤਰ੍ਹਾਂ ਲਾ ਲਓ ਕਿ ਆਪਾਂ ਨੂੰ ਮੋਇਸਚਰਾਈਜ਼ਰ ਆਪਾਂ ਯੂਜ਼ ਕਰਦੇ ਹੈਗੇ ਆ ਤੇ ਆਪਣਾ ਫੇਸ ਜਿਹੜਾ ਹੈਗਾ ਉਹਦੇ ਨਾਲ ਕਲੀਨ ਐਂਡ ਕਲੀਅਰ ਰਹਿੰਦਾ ਹੈਗਾ ਆ ਤੇ ਆਪਣੇ ਫੇਸ ਤੇ ਜ਼ਿਆਦਾ ਰੁੱਖਾਪਨ ਨਹੀਂ ਆਉਂਦਾ ਹੈਗਾ ਤੇ ਇਸ ਦੇ ਨਾਲ ਉਹ ਦੂਰ ਹੁੰਦਾ ਹੈਗਾ ਆ। ਥੋੜ੍ਹਾ ਜਿਹਾ ਪਾਣੀ ਲੈਣਾ ਹੈਗਾ ਆ। ਪਾਣੀ ਦੇ ਨਾਲ ਆਪਾਂ ਪੋਲੇ ਪੋਲੇ ਹੱਥਾਂ ਨਾਲ ਆਪਣੀਆਂ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਅੱਗੋਂ, ਇਹਨਾਂ ਦੇ ਨਾਲ ਤੁਸੀਂ ਇਸ ਤਰ੍ਹਾਂ ਕਰਨਾ ਹੈਗਾ। ਬਿਲਕੁਲ ਵੀਡੀਓ ਮੈਂ ਸਕਿਪ ਨਹੀਂ ਕਰੂੰਗੀ। ਕਿਉਂਕਿ ਜਿੱਦਾਂ ਆਪਾਂ ਕਿਸੇ ਪਾਰਲਰ ਵਗੈਰਾ ਤੇ ਜਾਂਦੇ ਹਾਂ, ਇੰਨੀਆਂ ਮਹਿੰਗੀਆਂ ਮਹਿੰਗੀਆਂ ਪਾਰਲਰਸ ਤੇ ਆਪਾਂ ਜਾਂਦੇ ਹਾਂ, ਉੱਥੇ ਜਾ ਕੇ ਆਪਾਂ ਆਪਣਾ ਕੀ ਫੇਸ ਕਲੀਨ ਕਰਵਾਉਣ ਲਈ ਜਾਂਦੇ ਹੈਗੇ ਆ। ਜਿਸ ਤਰ੍ਹਾਂ ਕਲੀਨਜ਼ਿੰਗ ਆਪਾਂ ਕਹਿ ਦਿੰਦੇ ਹਾਂ, ਕਲੀਨਜ਼ਿੰਗ ਕਰਵਾਉਣ ਜਾਂਦੇ ਹਾਂ, ਤੁਸੀਂ ਘਰੇ ਬੈਠ ਕੇ ਕਰ ਸਕਦੇ ਤੇ ਬੜੇ ਹੀ ਆਸਾਨ ਤਰੀਕੇ ਨਾਲ ਤੁਸੀਂ ਕਰ ਸਕਦੇ ਹੈਗੇ ਆ। ਸਕਰੱਬ ਤੇ ਆਮ ਹੀ ਭੈਣਾਂ ਨੂੰ ਕਰਨਾ ਆਉਂਦਾ ਹੁੰਦਾ ਆ। ਜਿੱਥੇ ਵੀ ਤੁਹਾਡੇ ਜ਼ਿਆਦਾ ਛਾਈਆਂ ਨੇ, ਤੁਸੀਂ ਉੱਥੇ ਜ਼ਿਆਦਾ ਰੱਬ ਕਰ ਸਕਦੇ ਹੈਗੇ ਆ ਇਸ ਨੂੰ। ਬਿਲਕੁਲ ਇਹ ਇੰਨਾ ਨਹੀਂ ਕਿ ਆਪਣੇ ਫੇਸ ਨੂੰ ਬਿਲਕੁਲ ਇੱਦਾਂ ਇੱਦਾਂ ਨਹੀਂ ਕਰਨਾ ਹੈਗਾ, ਇੱਦਾਂ ਇੱਦਾਂ ਬਿਲਕੁਲ ਸੋਫਟ ਹੱਥਾਂ ਦੇ ਨਾਲ ਤੁਸੀਂ ਕਰਨਾ ਹੈ। ਕਈ ਭੈਣਾਂ ਆਹ ਵਾਲੀ ਜਿਹੜੀ ਹਥਿਆਲੀ ਨਾ, ਇਸ ਦੇ ਨਾਲ ਯੂਜ਼ ਕਰਨਾ ਸ਼ੁਰੂ ਕਰ ਦਿੰਦੀਆਂ ਇਸ ਤਰ੍ਹਾਂ। ਇਸ ਤਰ੍ਹਾਂ ਨਹੀਂ ਕਰਨਾ ਹੈਗਾ, ਤੁਸੀਂ ਇਸ ਤਰ੍ਹਾਂ ਕਰਨਾ ਹੈਗਾ। ਆਪਣੇ ਫੇਸ ਦੀ ਇਹ ਜਿਹੜੀ ਅੱਖਾਂ ਦੀ ਪਪੜੀ ਹੁੰਦੀ ਹੈ, ਬਿਲਕੁਲ ਪਤਲੀ ਹੁੰਦੀ ਹੈ, ਤੁਸੀਂ ਇਸ ਤੇ ਇਸ ਤਰ੍ਹਾਂ ਕਰ ਸਕਦੇ ਹੈਗੇ ਆ।
ਘਰੋੜ ਕੇ ਨਹੀਂ ਕਰਨਾ ਹੈਗਾ ਜ਼ਿਆਦਾ, ਜਿਸ ਤਰ੍ਹਾਂ ਆਪਾਂ ਕਿ ਬਹੁਤ ਹੀ ਜ਼ਿਆਦਾ ਜ਼ੋਰ ਲਗਾ ਕੇ ਕਰਨ ਲੱਗ ਪੈਂਦੇ ਹਾਂ, ਜ਼ੋਰ ਲਗਾ ਕੇ ਨਹੀਂ ਕਰਨਾ ਹੈਗਾ। ਕਿਉਂਕਿ ਇਹ ਜਿਹੜੀ ਠੋਡੀ ਹੈ, ਠੋਡੀ ਤੇ ਆਪਾਂ ਨੂੰ ਜ਼ਿਆਦਾ ਰਬ ਕਰਨਾ ਪਊਗਾ, ਕਿਉਂਕਿ ਆਪਣੇ ਇੱਥੇ ਜ਼ਿਆਦਾ ਹੁੰਦੇ ਨੇ ਪਿੰਪਲਸ ਵਗੈਰਾ। ਜਿਹੜੀ ਆਹ ਵਾਲੀ ਜਿਹੜੀ ਚੀਜ਼ ਹੈ, ਇੱਥੇ ਜ਼ਿਆਦਾ ਹੁੰਦੇ ਨੇ। ਵਾਲਨਟ ਵਾਲਾ ਹੈਗਾ ਹੈ ਜਿਹੜਾ ਸਕਰਬ, ਤੁਸੀਂ ਉਹ ਵਾਲਾ ਯੂਜ਼ ਕਰਨਾ ਹੈਗਾ ਹੈ। ਇਸ ਦਾ ਫੇਸ ਪੈਕ ਵੀ ਮਿਲ ਜਾਂਦਾ ਹੈਗਾ ਹੈ, ਪੀਲ ਆਫ ਵਾਲਾ। ਜਿਸ ਤਰ੍ਹਾਂ ਇੱਥੇ ਆਪਣੇ ਜ਼ਿਆਦਾ ਹੁੰਦੇ ਨੇ, ਆਹ ਜਿਹੜੀ ਚੀਜ਼ਾਂ ਹੁੰਦੀਆਂ ਨੇ ਇੱਥੇ, ਇੱਥੇ ਤੁਸੀਂ ਰਬ ਕਰ ਸਕਦੇ ਹੈਗੇ ਆ। ਜੇ ਜ਼ਿਆਦਾ ਕਰੋੜ ਕੇ ਕਰੋਗੇ, ਜ਼ਿਆਦਾ ਰਬ ਕਰੋਗੇ, ਤੇ ਫਿਰ ਤੁਹਾਡੇ ਜਿਹੜੀਆਂ ਫੇਸ ਦੀਆਂ ਰਿੰਕਲਸ ਆ, ਉਹ ਬਹੁਤ ਜਲਦੀ ਆਉਣਗੀਆਂ। ਕਈ ਭੈਣਾਂ ਦੇ ਇੱਥੇ ਜ਼ਿਆਦਾ ਰਿੰਕਲਸ ਹੁੰਦੀਆਂ ਨੇ, ਫਾਈਵ ਲਾਈਨਸ ਹੁੰਦੀਆਂ ਨੇ।
ਠੂ ਟੂ ਠੂ ਰੂ ਠੂ ਟੂ ਰੂ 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 ਰੂ। ਠੂ ਟੂ ਠੂ ਰੂ ਠੂ ਟੂ ਰੂ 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 ਰੂ।
ਤੇ ਹੁਣ ਲਵਾਂਗੇ ਜੀ ਆਪਾਂ, ਆਪਣਾ ਸਕਰਬ ਹੋ ਗਿਆ, ਤੇ ਹੁਣ ਲਵਾਂਗੇ ਜੀ ਆਪਾਂ ਕੋਸਾ ਜਿਹਾ ਪਾਣੀ ਇਹ ਵਾਲਾ, ਤੇ ਇਹਦੇ ਵਿੱਚ ਆਪਾਂ ਕਰਾਂਗੇ ਜੀ ਆਪਣਾ ਫੇਸ ਜਿਹੜਾ ਹੈਗਾ ਵਾਸ਼। ਤੁਸੀਂ ਦੇਖ ਸਕਦੇ ਹੋ ਮੇਰੇ ਫੇਸ ਦੇ ਰਿਜ਼ਲਟ ਹੈਗਾ ਆ। ਤੇ ਆਪਣਾ ਫੇਸ ਜਿਹੜਾ ਉਹ ਪੂਰਾ ਨਹੀਂ ਸੁੱਕਣ ਦੇਣਾ ਹੈਗਾ। ਜਿਸ ਤਰ੍ਹਾਂ ਆਪਾਂ ਕਿ ਪਾਣੀ ਪੂਰਾ ਨਮੀ ਜਿਹੜੀ ਹੈਗੀ ਆ ਪੂਰਾ ਘਰੋੜ ਕੇ ਸਾਫ਼ ਕਰਨ ਲੱਗ ਪੈਂਦੇ ਆਪਣੇ ਫੇਸ ਨੂੰ, ਤੇ ਪੂਰਾ ਘਰੋੜ ਕੇ ਨਹੀਂ ਸਾਫ਼ ਕਰਨਾ ਹੈਗਾ, ਪੂਰਾ ਰਗੜ ਕੇ ਨਹੀਂ ਸਾਫ਼ ਕਰਨਾ ਹੈਗਾ, ਤੁਸੀਂ ਬਿਲਕੁਲ ਨੋਰਮਲ ਤਰੀਕੇ ਦੇ ਨਾਲ ਕਰਨਾ ਹੈਗਾ। ਤੇ ਫਿਰ ਆਪਣੇ ਫੇਸ 'ਤੇ ਤੁਸੀਂ ਕੋਈ ਵੀ ਮੋਇਸਚਰਾਈਜ਼ਰ ਜਿਹੜਾ ਹੈਗਾ ਯੂਜ਼ ਕਰ ਸਕਦੇ ਹੈਗੇ ਆ। ਤੇ ਹੁਣ ਜੀ ਮੈਂ ਤੁਹਾਨੂੰ ਇੱਕ ਮਿੰਟ, ਇਹ ਮੈਂ ਤੁਹਾਨੂੰ ਜਿਹੜੀਆਂ ਚੀਜ਼ਾਂ ਨੇ ਇਹ ਦੋ ਜਿਹੜੀਆਂ ਹੈਗੀਆਂ ਨੇ, ਤੁਸੀਂ ਇਹ ਮੋਇਸਚਰਾਈਜ਼ਰ ਹੈਗਾ ਨਿਵਿਆ ਦਾ, ਬਿਲਕੁਲ ਥੋੜ੍ਹਾ ਜਿਹਾ ਆਪਣੇ ਫੇਸ 'ਤੇ ਤੁਸੀਂ ਲਗਾਉਣਾ ਹੈ। ਆਪਾਂ ਮੋਇਸਚਰਾਈਜ਼ਰ ਲਗਾ ਲਿਆ ਆਪਣੇ ਫੇਸ 'ਤੇ। ਤੁਸੀਂ ਕੋਈ ਵੀ ਸਨਸਕਰੀਨ ਜਿਹੜੀ ਹੈਗੀ ਸਨਸਕਰੀਨ ਜ਼ਰੂਰ ਲਗਾਉਣੀ ਹੈਗੀ ਹੈ। ਇਸ ਦੇ ਇਹ ਫਾਇਦੇ ਹੈਗੇ ਕਿ ਤੁਹਾਡੇ ਫੇਸ 'ਤੇ ਰਿੰਕਲਸ ਨਹੀਂ ਆਉਂਦੀਆਂ ਹੈਗੀਆਂ ਇਸ ਨਾਲ। ਬਿਲਕੁਲ ਥੋੜ੍ਹੀ ਜਿਹੀ ਕੁਆਂਟਿਟੀ ਦੇ ਵਿੱਚ ਲੈਣੀ ਹੈਗੀ। ਇਹ ਭਾਵੇਂ ਗਰਮੀਆਂ ਹੋਣ ਭਾਵੇਂ ਸਰਦੀਆਂ ਹੋਣ, ਜ਼ਰੂਰ ਯੂਜ਼ ਕਰੋ ਸਾਰੇ ਜਣੇ।
ਤੁਹਾਡਾ ਫੇਸ ਜਿਹੜਾ ਹੈਗਾ ਆਪਣੇ ਆਪ ਹੀ ਤੁਹਾਨੂੰ ਫਰਕ 7-8 ਦਿਨਾਂ ਦੇ ਵਿੱਚ ਫਰਕ ਜਿਹੜਾ ਹੈਗਾ ਦਿਖਾਈ ਦੇਣ ਲੱਗ ਜੂ। ਫਸਟ ਆਫ ਆਲ ਤਾਂ ਪਹਿਲੇ ਦਿਨ ਤੋਂ ਹੀ ਤੁਹਾਨੂੰ ਦਿਖਾਈ ਦੇਣ ਲੱਗ ਜੂਗਾ ਤੁਹਾਡੇ ਫੇਸ ਤੇ ਗਲੋ ਐਂਡ ਤੁਹਾਡੇ ਫੇਸ ਤੇ ਪਿਗਮੈਂਟੇਸ਼ਨ ਵਗੈਰਾ ਜਿਹੜੀਆਂ ਛਾਈਆਂ ਵਗੈਰਾ ਦਾ ਫਰਕ ਜਿਹੜਾ ਹੈਗਾ ਆ, ਇਹ ਤਾਂ ਤੁਹਾਨੂੰ ਹਫਤੇ ਦੇ ਵਿੱਚ ਦਿਖਾਈ ਦਊਗਾ। ਆਈਸ ਦੇ ਉੱਪਰ ਵੀ ਯੂਜ਼ ਕਰ ਸਕਦੇ ਹੋ ਤੁਸੀਂ, ਕਿਉਂਕਿ ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ। ਇਹ ਮੈਂ ਯੋਵਸ ਦਾ ਯੂਜ਼ ਕਰਦੀ ਹੋਣੀ ਆ। ਵੈਸੇ ਮੈਂ ਦੋ ਹੀ ਯੂਜ਼ ਕਰਦੀ ਹੈਗੀ ਹਾਂ, ਇੱਕ ਇਹ ਵਾਲਾ ਕਰਦੀ ਹੈਗੀ ਹਾਂ, ਇੱਕ ਤੁਹਾਨੂੰ ਫਿਰ ਕਿਤੇ ਆਪਾਂ ਵੀਡੀਓ ਦੇ ਵਿੱਚ ਜ਼ਰੂਰ ਦਿਖਾਵਾਂਗੇ, ਠੀਕ ਹੈ ਜੀ। ਤੇ ਨਿਵਿਆ ਦਾ ਮੈਂ ਮੋਇਸਚਰਾਈਜ਼ਰ ਜਿਹੜਾ ਹੈਗਾ ਆਪਣੇ ਫੇਸ ਤੇ ਯੂਜ਼ ਕਰਦੀ ਹੈਗੀ ਹਾਂ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਨਾਲ। Bye bye, tata, take care. ਥੋੜ੍ਹੀ ਜਿਹੀ ਵੀਡੀਓ ਵਧੀਆ ਲੱਗਦੀ ਹੈ ਤੇ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ ਤੇ ਮੇਰੇ ਵਰਗਾ ਗਲੋ ਪਾਉਣ ਵਾਸਤੇ ਇਹ ਚੀਜ਼ਾਂ ਨੂੰ ਜ਼ਰੂਰ ਯੂਜ਼ ਕਰੋ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਹੋ ਗਏ ਰੈਡੀ ਸ਼ੈਡੀ ਆਪਣੇ ਡੇ ਲਈ, ਠੀਕ ਹੈ ਜੀ। ਤੇ ਮਿਲਦੇ ਹਾਂ ਕਿਸੇ ਨੈਕਸਟ ਵਲੌਗ ਨਾਲ। Bye bye, tata, take care.